ਕਿਹੜੀ ਬੇਟੀ ਲੱਗਦੀ ਸੀ ਕਿਹੜੀ ਕਿਹੜੀ ਕਲਾਸ ਬੱਚੀ ਇਹ ਸੈਕਿੰਡ semesters ਪਾਦੀਆ ਕੀ ਨਾਮ ਹੈ ਦੱਸੋ ਕੀ ਹੋਇਆ ਕੀ ਸੀ ਜੀ ਪਤਾ ਨਹੀਂ ਚੰਗੀ ਬੋਲੀ ਆਸ ਦੀ ਗੱਲ ਨਹੀਂ ਮੈਸੇਰੇ ਬਾਸ ਤੇੜਾ ਹੀ ਦੁਪਹਿਰ ਨੂੰ ਮੈਂ ਲੈ ਕੇ ਜਾਣਾ ਇਥੋਂ ਵੀ ਰੋਣ ਕਿ ਮੈਂ ਲੈਣ ਆਇਆ ਮੇਰਾ ਭੋਜ ਨਹੀਂ ਚੱਕਿਆ ਮੈਂ ਫੋਨ ਕਰ ਕਰਕੇ ਪਰੇਸ਼ਾਨ ਹੋ ਗਿਆ ਇੱਥੇ ਪੁੱਛਿਆ ਸਾਰਿਆਂ ਨੂੰ ਪੁੱਛਿਆ ਮੇਰਾ ਬੋਤ ਦੇ ਉਹ ਕਹਿੰਦੇ ਤੀ ਜੇ ਕੈਸੀ ਲਾਭ ਲਭ ਕੇ ਪਰੇਸ਼ਾਨ ਹੋ ਗਏ ਸਸ਼ਰਕਾਲ ਜੀ ਤੁਸੀਂ ਦੇਖ ਲਓ ਐਸਐਮ ਜੈਨਿਊਸ ਤੇ ਮੈਂ ਹਾਂ ਪ੍ਰਦੀਪ ਕੌਰ ਕਾਲਜ ਦੇ ਵਿੱਚ ਪੜਦੀ 19 ਸਾਲਾ ਵਿਦਿਆਰਥਣ ਦੇ ਵੱਲੋਂ ਕਲਾਸਰੂਮ ਦੇ ਵਿੱਚ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਜਾਂਦੀ ਹੈ ਸੁਸਾਈਡ ਕਰ ਲਿਆ ਜਾਂਦਾ ਹੈ ਇੱਕ ਲੜਕੀ ਜਿਸ ਦੀ ਉਮਰ ਮਹਿਜ਼ 19 ਸਾਲ ਦੱਸੀ ਜਾ ਰਹੀ ਹੈ ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ ਰੋਂਦੇ ਰੋਂਦੇ ਪਿਤਾ ਨੂੰ ਸਾਹ ਵੀ ਨਹੀਂ ਆ ਰਿਹਾ ਇਸ ਕਦਰ ਉਸਨੇ ਦੱਸਿਆ ਕਿ ਹਰ ਰੋਜ਼ ਆਪਣੀ ਬੇਟੀ ਨੂੰ ਉਹ ਕਾਲਜੋਂ ਛੱਡ ਕੇ ਜਾਂਦਾ ਤੇ ਵਾਪਸ ਉਸ ਨੂੰ ਘਰ ਵੀ ਲੈ ਕੇ ਜਾਂਦਾ ਪਰ ਜਦੋਂ ਅੱਜ ਉਹ ਪਿਤਾ ਆਪਣੀ ਬੇਟੀ ਨੂੰ ਬਾਰ-ਬਾਰ ਫੋਨ ਮਿਲਾ ਰਿਹਾ ਸੀ ਫੋਨ ਨਹੀਂ ਚੱਕਿਆ ਉਸਨੇ ਤਾਂ ਕਾਲਜ ਦੇ ਵਿੱਚ ਜਦੋਂ ਜਾਂਚ ਕੀਤੀ ਹਰ ਪਾਸੇ ਉਸ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਤਾਂ ਉਸ ਦੀਆਂ ਸਹੇਲੀਆਂ ਨੇ ਦੱਸਿਆ ਫੋਨ ਕਰਕੇ ਕਿ ਤੁਹਾਡੀ ਬੇਟੀ ਨੇ ਸੁਸਾਇਡ ਕਰ ਲਿਆ ਸੋਚੋ ਉਸ ਪਿਤਾ ਦੇ ਉੱਤੇ ਕੀ ਬੀਤੀ ਹੋਏਗੀ ਆ ਬਿਲਕੁਲ 25 ਦੀ ਉਮਰ ਉਸ ਵਿਦਿਆਰਥਣ ਦੀ ਉਮਰ ਮਹਿਜ਼ ਹਜੇ 19 ਸਾਲ ਦੱਸੀ ਜਾ ਰਹੀ ਹੈ ਬੀਬੀਏ ਫਰਸਟ ইয়ার ਦੀ ਸਟੂਡੈਂਟ ਹੈ ਕੀ ਉਸ ਦੇ ਦਿਮਾਗ 'ਚ ਆਇਆ ਹੋਵੇਗਾ ਇਸ ਦੇ ਕਾਰਨਾਂ ਦੀ ਹਜੇ ਕੋਈ ਵੀ ਪੁਸ਼ਟੀ ਨਹੀਂ ਹੋਈ ਹਾਲਾਂਕਿ ਮੌਕੇ ਤੇ ਉੱਤੇ ਪੁਲਿਸ ਵੀ ਪਹੁੰਚ ਕੇ ਸੀ ਪੁਲਿਸ ਨੇ ਜਾਣਕਾਰੀ ਦਿੱਤੀ ਹੈ ਕਿ ਕੋਈ ਸੁਸਾਇਡ ਡੋਟ ਨਹੀਂ ਮਿਲਿਆ ਕਿਸੇ ਦੇ ਵੱਲੋਂ ਕੋਈ ਗੱਲ ਨਹੀਂ ਕਹੀ ਗਈ ਜਿਸ ਦੇ ਆਧਾਰ ਤੇ ਸੀ ਸ਼ੱਕ ਕਰ ਸਕੀਏ ਤਾਂ ਬਿਲਕੁਲ ਭੇਦ ਭਰੇ ਹਾਲਾਤਾਂ ਦੇ ਵਿੱਚ ਉਸ ਵਿਦਿਆਰਥਣ ਦੇ ਵੱਲੋਂ ਆਪਣੀ ਜੀਵਨ ਲੀਲਾ ਜੜੀ ਸਮਾਪਤ ਕਰ ਲਈ ਹੈ ਕਿਹੜੀ ਕਿਹੜੀ ਕਲਾਸ ਚ ਪੜ੍ਹਦੀ ਸੀ ਵੀ ਇਹ ਸੈਕਿੰਡ semesters ਪੜ੍ਹਦੀ ਆ ਕੀ ਨਾਮ ਕੀ ਹੋਇਆ ਕੀ ਸੀਗਾ ਜੀ ਪਤਾ ਨਹੀਂ ਚੰਗੀ ਬਲੀ ਹਾਸਦੀ ਗੈਰ ਨਹੀਂ ਮਸੇਰੇ ਬਾਸ ਚੜਾਈ ਦੁਪਹਿਰ ਨੂੰ ਮੈਂ ਲੈ ਕੇ ਜਾਣਾ ਇਥੋਂ ਫੇ ਰੋਜ ਅੱਜ ਮੈਂ ਲੈਣ ਆਇਆ ਮੇਰਾ ਪੁੱਤ ਨਹੀਂ ਚੱਕਿਆ ਮੈਂ ਫੋਨ ਕਰ ਕਰ ਕੇ ਪਰੇਸ਼ਾਨ ਹੋ ਗਿਆ ਇੱਥੇ ਪੁੱਛਿਆ ਸਾਰਿਆਂ ਨੂੰ ਪੁੱਛਿਆ ਮੇਰਾ ਪੁੱਤ ਦੇ ਉਹ ਕਹਦੇ ਸੀ ਕਿ ਕਿਸੇ ਲਾਬ ਲਬ ਕੇ ਪਰੇਸ਼ਾਨ ਹੋ ਗਏ ਉਹਦੀਆਂ ਫਰੈਂਡਾਂ ਸਿੱਖੀਆਂ ਉਹਨੇ ਅਸੀਂ ਦੇਖੀਆ ਸਾਰਾ ਕੋਈ ਦੇਖਿਆ ਉਹਨੇ ਵਾਜ ਬਤਾ ਇਧਰ ਪਿੱਛੇ ਜਾ ਕੇ ਦੇਖਿਆ ਫੋਨ ਕੀਤਾ ਅੰਕਲ ਉਹਨੇ ਸੌਸਾਈਡ ਕਰ ਲਿਆ ਕਿ ਕਿਹੜੀ ਜਗ੍ਹਾ ਤੇ ਆਪ ਕਲਾਸਰੂਮ ਤੇ ਜੋ ਕਿ ਕਲਾਸਰੂਮ ਉੱਪਰ ਤੇ ਕਲਾਸ ਉਸ ਟਾਈਮ ਕੋਈ ਨਹੀਂ ਸੀ ਟੀਚਰ ਕੋਈ ਬੱਚਾ ਤੁਹਾਨੂੰ ਕੋਲਜ ਵਾਲੇ ਨੇ ਦੱਸਿਆ ਪਹਿਲੇ ਜਾਣੇ ਸੀ ਮੈਨੂੰ ਕੁੜੀਆਂ ਨੇ ਜਿਹੜੀਆਂ ਨਾਲ 파ੜਦੀਆਂ ਉਹ ਭੱਜ ਕੇ ਦੇਖਣ ਗਈਆਂ ਉਹਨਾਂ ਨੇ ਦੱਸਿਆ ਬਾਹਰ ਖੜੀਆਂ ਸੀ ਵੀ ਜਾ ਰਹੀਆਂ ਮੈਂ ਕਹਿੰਦਾ ਮੇਰਾ ਪੁੱਤ ਦੇਖਿਆ ਤੁਸੀਂ ਉਹ ਕਿਹੜੇ ਚੰਕਲੰਦਰ ਦੀ ਆਵਾਰ ਨਹੀਂ ਆਈ ਅਜੇ ਮੈਂ ਲੱਭਿਆ ਨਾ ਲਵਲਬ ਕੇ ਉਹ ਧਰ ਕੇ ਆਤਾ ਦੱਸੇ ਆਏ ਕੀ ਕਾਰਨ ਕੀ ਹੈ ਪਤਾ ਨਹੀਂ ਮੈਂ ਤਾਂ ਆਪ ਬੜਾ ਹੈਰਾਨ ਜੰਗੀ ਭਲੀ ਆਈ ਕੋਈ ਕੋਈ ਤੰਗ ਪਰਚਾ ਤਾਂ ਨਹੀਂ ਕਰ ਰਹੀ ਬਿਲਕੁਲ ਕੋਈ ਵੀ ਨਹੀਂ ਕੋਈ ਬਹੁਤ ਖੁਸ਼ ਸੀ ਉਹ ਵੇ ਗੋਜਨੀ ਕਿ ਕਿਹੜੀ ਖੇਰ ਦੇ ਰਹਿਣ ਆਲੀ ਹੋ ਤੁਸੀਂ ਇੱਥੇ ਹੀ ਲਟੇੜੀ ਲੰਗਰੀ ਮੰਗਲੀ ਮੰਗਲੀ ਅੱਪਾ ਇਹ ਕਿੱਥੇ ਜਾਵਾ ਤੈਨੂੰ ਬੱਚੇ ਤੁਹਾਡੇ ਤੈਨੂੰ ਬੱਚੇ ਆ ਮੇਰੇ ਦੋ ਕੁੜੀਆਂ ਹੈ ਕਮਨਾਵਾ ਯਾ ਬੀ ਨਾ ਤੇ ਕੋਈ ਕੁਛ ਕੁਝ ਲਿਖਿਆ ਤਾਂ ਨਹੀਂ ਬੱਚੀ ਨੇ ਕੋਈ ਕਿਸੇ ਨੂੰ ਪਰੇਸ਼ਾਨ ਹੋਏ ਜਾਂ ਕੋਈ ਤੰਗ ਪਰੇਸ਼ਾਨ ਕਰਦਾ ਜਿਵੇਂ ਆਖਰੀ ਫੋਨ ਕੀਤਾ ਉਹਨਾਂ ਨਾਲ ਗੱਲਾਂ ਪਤਾ ਨਹੀਂ ਮੈਨੂੰ ਪਤਾ ਨਹੀਂ ਮੈਂ ਤਾਂ ਫੋਨ ਕਰ ਕਰ ਕੇ ਭਰ ਜਾਣਗੇ ਚੱਕਿਆ ਨਹੀਂ ਉਹਦੀ ਭੈਣ ਨੂੰ ਫੋਨ ਕੀਤਾ ਉਹਨੇ ਵੀ ਕੀਤਾ ਚੱਕਿਆ ਹੀ ਨਹੀਂ ਫੋਨ ਜਿੰਨੇ ਵਜੇ ਤੁਸੀਂ ਫੋਨ ਕਰਨੀ ਸ਼ੁਰੂ ਕਰਦੇ ਮੈਂ ਤਾਂ 1.5 ਵਜੇ ਉਹਨੂੰ ਲੈਣ ਉਹਨਾਂ ਉਹਨਾਂ 1.5 ਵਜੇ ਹਾਂਜੀ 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 ਉਹਦੀ ਫ੍ਰੈਂਡਾਂ ਬਾਹਰ ਖੜੀਆਂ ਸੀ ਮੈਂ ਪੁੱਤ ਕਿੱਥੇ ਆਵੇਂ ਵੀ ਅੰਕਲ ਅੰਦਰ ਹੀ ਆਸੀ ਤਵਾ ਔਰ ਉਹ ਜੇ ਬਾਹਰ ਖੜ੍ਹੀ ਆਉਂਦੀ ਹੈ ਮੈਂ ਉਹਨਾਂ ਨੂੰ ਕਹਿੰਦੀ ਉਹ ਅੰਦਰ ਬੈਠੀ ਰਹਿੰਦੀ ਇੱਥੇ ਹੀ ਇੱਥੇ ਹੀ ਬੈਠੀ ਰਹਿੰਦੀ ਅੰਦਰ ਉਹਨੂੰ ਫੋਨ ਕਰਕੇ ਲੈ ਕੇ ਜਾਣਾ ਫੋਨ ਕਰੀ ਜਾਣਾ ਚੱਕਦੀ ਆ ਨਹੀਂ ਮੈਂ ਪੁੱਤ ਤੁਸੀਂ ਦੇਖ ਲਓ ਉਹ ਦੇਖਦੀਆਂ ਵਿਚਾਰੀਆਂ ਲੱਭ ਲੱਭ ਕੇ ਪਰੇਸ਼ਾਨ ਹੋ ਗਈਆਂ ਵੀ ਉਹਨਾਂ ਕਿ ਕੀ ਲੱਗਦਾ ਕਿਹੜੀ ਚੀਜ਼ ਨਾਲ ਉਹਨਾਂ ਨੇ ਇਹ ਮੈਨੂੰ ਆਪ ਨਹੀਂ ਪਤਾ ਕੀ ਹੋ ਗਿਆ ਮੈਨੂੰ ਤਾਂ ਸਮਝ ਨਹੀਂ ਹੁੰਦੀ ਓਏ ਮੈਂ ਕਿੱਥੇ ਜਾਵਾਂ ਦੰਨ ਹਾਂਜੀ ਸਰ ਕੀ ਨਾਮ ਹੈ ਜੀ ਤੁਹਾਡਾ ਮੇਰਾ ਵਿਜੇ ਪ੍ਰਤਾਪ ਸੇਕਾ ਜੀ ਵਿਜੇ ਜੀ ਤੁਸੀਂ ਕਾਲਜ ਦੇ ਵਿੱਚ ਐਸੀ ਕੀ ਮੈਂ ਆਫਿਸ ਸੁਪਰਿੰਟੈਂਡੈਂਟ ਸਰ ਕੀ ਅੱਜ ਤੁਹਾਡੇ ਕਾਲਜ ਦੇ ਵਿੱਚ ਇੱਕ ਕੁੜੀ ਨੇ ਸੁਸਾਈਡ ਕੀਤਾ ਕੀ ਨਾਮ ਹੈ ਕਿਹੜੀ ਕਲਾਸ ਪੜ੍ਹਦੀ ਹੈ ਐਕਚੁਅਲੀ ਅੱਜ ਮੈਨੂੰ ਟੀਚਰਾਂ ਤੋਂ ਪਤਾ ਲੱਗਿਆ ਜੀ ਕਿ ਉਹਨਾਂ ਕੋਲੇ ਕੁਝ ਬੱਚੇ ਆਏ ਜੀ ਕਿ ਆਹ ਜਿਹੜੀ ਲੜਕੀ ਹੈਗੀ ਹੈ ਜਸਪ੍ਰੀਤ ਕੌਰ ਉਹਦਾ ਨਾਮ ਉੱਥੇ ਪਤਾ ਲੱਗਿਆ ਸਾਨੂੰ ਜੀ ਕਿ ਉਹਨੇ ਆਪਣੇ ਫਰੈਂਡਸ ਨੂੰ ਮੈਸੇਜ ਭੇਜਿਆ ਕਿ ਮੇਰਾ ਅੱਜ ਆਹੀ ਤਰੀਕਾ ਬਚਿਆ ਬਸ ਹੋਰ ਮੇਰੇ ਕੋਲੇ ਕੋਈ ਰਾਹ ਨਹੀਂ ਬਚਿਆ ਅੱਛਾ ਜੀ ਬੱਚੇ ਭੱਜੇ ਭੱਜੇ ਟੀਚਰ ਇਨਚਾਰਜ ਕੋਲੇ ਗਏ ਭਈ ਐਦਾ ਬੱਚੇ ਦਾ ਮੈਸੇਜ ਆਇਆ ਜੀ ਤੇ ਉਹਨੂੰ ਲੱਭੀ ਕਿੱਥੇ ਕਿੱਥੇ ਗਈ ਆ ਉਹ ਫਿਰ ਸਾਰੇ ਲੱਭਿਆ ਗਿਆ ਤੋਂ ਇੱਕ ਕਮਰੇ ਦੇ ਵਿੱਚ ਉਹਦੀ ਸੁਸਾਈਡ ਦਾ ਸੀਗਾ ਮਿਲਿਆ ਸਰ ਇਹ ਕਿੰਨੇ ਵਜੇ ਉਹਨੇ ਮੈਸੇਜ ਕੀਤਾ ਤੇ ਕਿੰਨੇ ਵਜੇ ਸੁਸਾਈਡ ਇਦੇ ਬਾਰੇ ਮੈਨੂੰ ਐਗਜੈਕਟ ਤਾਂ ਨਹੀਂ ਪਤਾ ਐਕਚੁਅਲੀ ਟੀਚਰ ਇਨਚਾਰਜ ਹੀ ਦੱਸ ਸਕਦੇ ਸੀ ਕਿ ਉਹ ਚਲੇ ਗਏ ਮੇਰੇ ਕੋਲੇ ਤਾਂ 2:20 ਮਿੰਟ ਤੇ ਟੀਚਰ ਆ ਕੇ ਮਿਲੇ ਆ ਤੇ ਮੈਂ 2:25 ਤੇ ਉਸੇ ਵੇਲੇ ਆਪਣੇ ਐਸਐਚਓ ਮਡਲ ਟਾਊਨ ਨੂੰ ਫੋਨ ਕਰਤਾ ਵੀ ਅੱਜਾ ਕਟਨਾ ਹੋਈ ਐ ਤੇ ਤੁਸੀਂ ਆਓ ਅੱਛਾ ਜੀ ਤੇ ਕੁੜੀ ਕਿੰਨੇ ਕੁ ਸਾਲ ਹੋਵੇ ਜੀ ਇੱਥੇ ਪੜਦੇ ਨੂੰ ਬੀਵੀਏ ਫਰਸਟ ਈਅਰ ਦਾ ਬੱਚਾ ਸੀ ਭਾਲੇ ਤਾਂ ਪਹਿਲਾ ਸਾਲ ਹੀ ਸੀ ਪਹਿਲੇ ਸਾਲ ਚੀਨਾ ਲਗਾਇਆ ਸੀ ਹਾਂ ਜੀ ਕੋਈ ਐਦਾ ਦੀ ਕੋਈ ਗੱਲਬਾਤ ਕੋਈ ਬੱਚਾ ਕਿਸੇ ਤੋਂ ਪਰੇਸ਼ਾਨ ਹੋਵੇ ਜਾਂ ਕਿਸੇ ਨੇ ਕੁਝ ਕਹਿ ਦਿੱਤਾ ਹੋਵੇ ਐਦਾ ਕੁਝ ਨਹੀਂ ਹੈਗਾ ਇਹ ਤਾਂ ਐਕਚੁਅਲੀ ਇਨਵੈਸਟੀਗੇਸ਼ਨ ਹੋਏਗੀ ਫੇਰ ਹੀ ਪਤਾ ਲੱਗੇਗਾ ਫਿਰ ਸੈਮੈਸਟਰੀਆ ਹੋਵੇ ਕੁਝ ਨਹੀਂ ਬਲਿਆ ਤਾਂ ਬੱਚੇ ਦੇ ਕਿੰਨੇ ਪੀਰੀਅਡ ਆ ਜਿਹੜੇ ਉਹਨੂੰ ਲਗਾ ਲਿਖੇ ਅੱਜ ਐਕਚੁਅਲੀ ਐਮਬੈਸਟੀ ਸੀਗੇ ਸਾਡੇ ਨਾਲ ਟੈਸਟ ਹੁੰਦੇ ਆ ਜੀ ਤੇ ਉਹ ਟੈਸਟ ਸੀਗਾ ਅੱਜ ਉਹਨੇ ਟੈਸਟ ਦਿੱਤਾ ਉਹਦੀ اٹੈਂਡੈਂਸ ਵੀ ਹੈਗੀ ਹੈ ਅੱਛਾ ਜੀ ਉਸ ਤੋਂ ਬਾਅਦ ਉਹ ਚਲੀ ਗਈ ਹੈ ਬਸ ਸਾਨੂੰ ਨਹੀਂ ਪਤਾ ਵੀ ਕਿੱਧਰ ਗਈ ਹੈ ਕਿਉਂਕਿ ਟੀਚਰ ਨੇ ਤਾਂ ਟੈਸਟ ਲਿਆ ਤੇ ਬਸ ਜੀ ਖਤਮ ਹੋ ਗਿਆ ਕੁਸੀ ਗਰੀ ਤੇ ਇਹ ਬੱਚਾ ਉਹ ਰੋਜ਼ ਰੈਗੂਲਰ ਆ ਰਿਹਾ ਸੀ ਕਜੀ ਕਾਲਜ ਇਹ ਟੀਚਰ ਦੱਸ ਸਕਦੇ ਐ ਐਕਚੁਅਲੀ ਉਹ اٹੈਂਡੈਂਸ ਉਹ ਲੈਂਦੇ ਮੈਨੂੰ ਤਾਂ ਆਫਿਸ ਦੇ ਬਾਰੇ ਪਤਾ ਹੁੰਦਾ ਬੱਚਿਆਂ ਬਾਰੇ ਮੈਨੂੰ ਕੋਈ ਜਾਣਕਾਰੀ ਜਿਹੜੀ ਕਲਾਸ ਚ ਲੜਕੀ ਪੜ੍ਹਦੀ ਸੀ ਉਹਦੇ ਅੰਦਰ ਉਹਨੇ ਸੁਸਾਈਡ ਕੀਤਾ ਜਾਂ ਕਿਸੇ ਹੋਰ ਜਗ੍ਹਾ ਨਹੀਂ ਕਿਸੇ ਹੋਰ ਜਗ੍ਹਾ ਤੇ ਅੱਛਾ ਜੀ ਕਿਉਂਕਿ ਜਦੋਂ ਉਹਨਾਂ ਨੂੰ ਮੈਸੇਜ ਗਿਆ ਉਹਨਾਂ ਨੇ ਸਭ ਤੋਂ ਪਹਿਲਾਂ ਆਪਣੇ ਡਿਪਾਰਟਮੈਂਟ 'ਚ ਉਹਨੂੰ ਲੱਭਿਆ ਅੱਛਾ ਜੀ ਕਿ ਬੱਚਾ ਕਿੱਥੇ ਹੈਗਾ ਪਰ ਉਹ ਡਿਪਾਰਟਮੈਂਟ 'ਚ ਨਹੀਂ ਮਿਲੀ ਫਿਰ ਕਿਸੇ ਹੋਰ ਡਿਪਾਰਟਮੈਂਟ 'ਚ ਉਹ ਨਹੀਂ ਅੱਛਾ ਜੀ ਤੇ ਪੁਲਿਸ ਕਿੰਨੀ ਕੁ ਦੇਰ ਤੱਕ ਪਹੁੰਚ ਗਈ ਸੀ ਜੀ ਪੰਜ ਮਿੰਟ ਚ ਹੀ ਆ ਗਈ ਸੀ ਨਾਲ ਦੀ ਨਾਲ ਜਦੋਂ ਮੈਂ ਫੋਨ ਕੀਤਾ ਨਾਲ ਦੀ ਨਾਲ ਪੁਲਿਸ ਦੀ ਟੀਮ ਪਹੁੰਚ ਗਈ ਇੱਥੇ ਐਸ ਐਚ ਓ ਮਾਡੂਲ ਟਨ ਮਿਸਟਰ ਚੀਮਾ ਉਹ ਵੀ ਆ ਗਏ ਸੀ ਨਾਲ ਦੀ ਨਾਲ ਠੀਕ ਹੈ ਜੀ ਤੇ ਕੁੜੀ ਨੇ ਸੁਸਾਇਡ ਕੀਤਾ ਕਿਹੜੀ ਚੀਜ਼ ਦੇ ਨਾਲ ਜੀ ਉਹ ਦੁਪੱਟਿਆ ਸੀ ਚੁੰਨੀ ਸੀਗੀ ਉਹਦੀ ਜਿਹੜੀ ਪੱਖੇ ਦੇ ਨਾਲ ਲਟਕਾਇਆ ਪੱਖੇ ਨਾਲ ਲਟਕੀ ਸੀ ਬੈਂਚ ਦੇ ਉੱਪਰ ਚੜ੍ਹ ਕੇ ਕੀਤਾ ਜੀ ਜਾਂ ਪਿੱਛੇ ਬੈਂਚ ਸੀਗਾ ਉਹਦੇ ਉੱਪਰ ਅੱਛਾ ਜੀ ਤੇ ਕਿੰਨੇ ਕੁ ਵੇ ਦਾ ਟਾਈਮ ਸੀਗਾ ਜਦੋਂ ਸੁਸਾਇਡ ਦਾ ਨਹੀਂ ਇਹ ਮੈਨੂੰ ਨਹੀਂ ਨਾ ਪਤਾ ਐਗਜ਼ੈਕਟਲੀ ਮੈਨੂੰ ਤਾਂ ਦੋ ਵੀ ਤੇ ਇਨਫਰਮੇਸ਼ਨ ਮਿਲੀ ਹੈ ਨਾਲ ਦੀ ਨਾਲ ਮੈਂ ਪੁਲਿਸ ਨੂੰ ਫੋਨ ਕੀਤਾ ਫੋਨ ਦਾ ਨਾਲ ਦੀ ਨਾਲ ਟੀਮ ਆ ਗਈ ਸਾਰੇ ਜਿਹੜੇ ਤੁਸੀਂ ਇੱਕ ਮੈਸੇਜ ਦੀ ਗੱਲ ਕਰ ਰਹੇ ਹੋ ਕਿ ਉਹਨੇ ਆਪਣੀ ਸੇਲੀ ਨੂੰ ਮੈਸੇਜ ਉਹ ਬੱਚਿਆਂ ਨੂੰ ਉਹਦੇ ਆਪਣੀ ਸੇਲੀ ਨੂੰ ਕੀਤਾ ਉਹ ਐਕਚੁਅਲੀ ਮੈਂ ਨਹੀਂ ਦੇਖਿਆ ਉਹ ਉਹਨਾਂ ਦੇ ਟੀਚਰ ਇਨਚਾਰਜ ਨੂੰ ਜ਼ਰੂਰ ਦਿਖਾਇਆ ਤੇ ਤੁਸੀਂ ਪੜਿਓ ਮੈਸੇਜ ਕੀ ਸੀਗਾ ਨਹੀਂ ਮੈਨੂੰ ਨਹੀਂ ਪਤਾ ਉਹਦੇ ਬਾਰੇ ਚ ਕਿਉਂਕਿ ਉਹ ਟੀਚਰ ਇਨਚਾਰਜ ਹੀ ਦੱਸ ਰਹੇ ਸੀਗੇ ਐਡਾ ਮੈਸੇਜ ਮੈਨੂੰ ਨਹੀਂ ਪਤਾ ਉਹਦੇ ਕੋਈ ਜਾਣਕਾਰੀ ਨਹੀਂ ਠੀਕ ਹੈ ਥੋੜੀ ਆਪਣੇ 19 ਸਾਲ ਦੀ ਉਮਰ ਉਹਨੇ ਫਾਹ ਲਿਆ ਅੱਗੇ ਦੀ ਹਜੇ ਅਸੀਂ ਬੋਡੀ ਮੂਵ ਕਰਾਈ ਸਿਵਲ ਦੇ ਵਿੱਚ ਤੇ ਉਹਦੀ ਫੈਮਿਲੀ ਨੂੰ ਬੁਲਾਇਆ ਗਿਆ ਇਨਵੈਸਟੀਗੇਸ਼ਨ ਔਨ ਗoing ਹੈ ਜੋ ਅੱਗੇ ਜੋ ਤੱਥ ਸਾਹਮਣੇ ਆਏ ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਏਗੀ ਕਿਹੜੀ ਹਾਲਾਤਾਂ ਚੱਲਦੀਆਂ ਨੇ ਕਿਹੜੀ ਚੀਜ਼ ਉਹਨੇ ਸੁਸਾਇਸਾਈਡ ਕੀਤੀ ਫਾਹ ਲਿਆ ਚੁਨੀ ਨਾ ਲਿਆ ਚੁਨੀ ਨਾ ਲਿਆ ਕਿ ਪਤਾ ਲੱਗਿਆ ਕਿ ਕਿਉਂ ਕਾਰਨ ਕੀ ਸੀਗਾ ਕੁਝ ਕਾਰਨ ਹਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਉਹਦੀ ਫੈਮਿਲੀ ਤੋਂ ਪੁੱਛਾਂਗੇ ਉਹਦੇ ਫਰੈਂਡਸ ਜਿੰਨਾ ਸਰਕਲ ਹੈਗਾ ਸਾਰੇ ਬੁਲਾਏ ਨੇ ਲੈਟਰ ਵਗੈਰਾ ਮਿਲਿਆ ਨਹੀਂ ਲੈਟਰ ਜੋ ਲਾਸਟ ਫੋਨ ਕੀਤਾ ਹੋਵੇ ਉਹ ਜਿਹੇ ਫੋਨ ਜਦੋਂ ਆਪਾਂ ਚੈੱਕ ਕਰਾਂਗੇ ਉਹਦਾ ਜੀ ਉਹ ਸਾਰਾ ਉਹਦੇ ਵਿੱਚ ਡਿਟੇਲ ਚ ਨਿਕਲੇਗਾ ਕੁਝ ਪਤਾ ਲੱਗਿਆ ਕਾਲਜ ਵੱਲੋਂ ਦੱਸਿਆ ਉਹਦੇ ਫਰੈਂਡ ਨੇ ਨਹੀਂ ਡੀਰ ਨਹੀਂ ਕੋਈ ਸਾਰੇ ਬੁਲਾਏ ਹੋਏ ਆ ਜੀ ਇਨਸਾਨ ਕਰਦਾ ਹੋਏ ਸਾਰੇ ਬੁਲਾਏ ਹੋਏ ਆ ਜੀ ਜਿੰਨੇ ਦਾ ਫਰੈਂਡ ਸਰਕਲ ਸੀ ਨਾ ਚੈੱਕ ਕੀਤੇ ਆ ਵੀ ਕਿਸੇ ਹੋਰ ਤਾਂ ਨਹੀਂ ਸ਼ਰਾਤ ਕੀਤੀ ਸਾਰਾ ਕੁਝ ਜੀ ਰਿਕਾਰਡ ਲੈ ਲਿਆ ਸੀ ਜੀ ਸਾਰਾ ਜੋ ਸਾਹਮਣੇ ਇਨਵੈਸਟੀਗੇਸ਼ਨ ਤੇ ਆਏਗਾ ਛੇਤੀ ਤੋਂ ਛੇਤੀ ਕਾਨੂੰਨੀ ਕਰਵਾਈ ਕਰਾਂਗੇ ਜੀ